ਗੁਰਦਾਸਪੁਰ ਦਾ ਸਿਵਲ ਹਸਪਤਾਲ ਹਮੇਸ਼ਾ ਹੀ ਆਪਣੇ ਕਾਰਨਾਮੇ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਵਾਰ ਫਿਰ ਗੁਰਦਾਸਪੁਰ ਦਾ ਸਿਵਲ ਹਸਪਤਾਲ ਚਰਚਾ ਦੇ ਵਿੱਚ ਬਣ ਗਿਆ ਹੈ। ਦੱਸ ਦਈਏ ਕਿ ਇਸ ਹਸਪਤਾਲ ਦੇ ਬਾਹਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਤੇ ਅਤੇ ਕਿਹਾ ਗਿਆ ਕਿ ਸਿਵਲ ਹਸਪਤਾਲ ਦੀ ਸੀਨੀਅਰ ਮੈਡੀਕਲ ਅਫਸਰ ਡਾਕਟਰ ਚੇਤਨਾ ਦੇ ਵੱਲੋਂ ਉਹਨਾਂ ਦੇ ਮ੍ਰਿਤਕ ਬਜ਼ੁਰਗ ਦੀ ਲਾਸ਼ ਨਹੀਂ ਦਿੱਤੀ ਜਾ ਰਹੀ, ਜਦਕਿ ਪਹਿਲਾਂ ਐਸਐਮਓ ਨੇ ਖੁਦ ਲਿਖਤੀ ਆਰਡਰ ਦਿੱਤੇ ਸਨ ਕਿ ਪਰਿਵਾਰਕ ਮੈਂਬਰਾਂ ਨੂੰ ਲਾਸ਼ ਦੇ ਦਿੱਤੀ ਜਾਵੇ। ਉਹਨਾਂ ਆਰੋਪ ਲਗਾਏ ਕਿ ਐਸਐਮਓ ਪੁਲਿਸ ਦੇ ਨਾਲ ਰਲ ਕੇ ਉਹਨਾਂ ਨੂੰ ਲਾਸ਼ ਨਹੀਂ ਦੇ ਰਹੀ ਹੈ ਅਤੇ ਲਾਸ਼ ਲੈਣ ਗਏ ਕਿਸਾਨ ਆਗੂਆਂ ਨੂੰ ਜਲੀਲ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਬਜ਼ੁਰਗ ਦੀ ਹੱਤਿਆ ਕੀਤੀ ਗਈ ਹੈ ਅਤੇ ਪੁਲਿਸ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ ਸੀ, ਜਿਸ ਕਰਕੇ ਉਹਨਾਂ ਨੇ ਲਾਸ਼ ਥਾਣੇ ਬਾਹਰ ਰੱਖ ਕੇ ਪ੍ਰਦਰਸ਼ਨ ਕਰਨਾ ਸੀ, ਪਰ ਐਸਐਮਓ ਅਤੇ ਪੁਲਿਸ ਦੀ ਮਿਲੀਭੁਗਤ ਹੋਣ ਕਾਰਨ ਉਹਨਾਂ ਨੂੰ ਲਾਸ਼ ਨਹੀਂ ਦਿੱਤੀ ਜਾ ਰਹੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਬਾਹਰ ਧਰਨਾ ਲਗਾਉਣਾ ਪਿਆ ਹੈ।
ਮੇਰਾ ਨਾਮ ਸੁਖਜੀਤ ਕੌਰ ਹੈ।
ਜਿਹਦੀ ਡੈਥ
ਮੇਰਾ ਸਹੁਰਾ ਸਾਹਿਬ ਲੱਗਦੇ ਨੇ। ਮੇਰਾ ਸਹੁਰਾ ਸਾਹਿਬ ਪੱਠੇ ਇਹ ਸਾਨੂੰ ਪੱਠੇ ਪਾਉਣ ਤੋਂ ਰੋਕਦੇ ਸੀ ਤੇ ਮੇਰਾ ਸਹੁਰਾ ਸਾਹਿਬ ਪੱਠੇ ਪਾਉਣ ਗਏ ਨੇ। ਮੈਂ ਉਹਨਾਂ ਦੇ ਚੰਨਣ ਸਿੰਘ, ਰੰਗਾ ਸਿੰਘ ਤੇ ਮੰਗਾ ਸਿੰਘ, ਉਹ ਸਾਡਾ ਜੇਠ ਹੀ ਲੱਗਦਾ ਹੈ।
ਕੌਣ ਰੋਕਦਾ ਸੀਗਾ? ਕੀ ਲੱਗਦਾ ਤੁਹਾਡਾ? ਕੀ ਲੱਗਦਾ ਕੀ ਤੁਹਾਡਾ ਉਹ?
ਜਦੋਂ ਉਹਨਾਂ ਨੇ ਮਤਲਬ ਸਾਡੇ ਬਾਪੂ ਜੀ ਨੂੰ ਧੱਕਾ ਦੇ ਦਿੱਤਾ, ਓਨੇ ਚਿਰ ਨੂੰ ਮੈਂ ਮਗਰ ਮਗਰ ਗਈ ਆ ਤੇ ਮੈਂ ਤੇ ਮੇਰੀ ਜਠਾਣੀ ਨੇ ਚੁੱਕ ਕੇ ਡੈਡੀ ਮਤਲਬ ਬਾਪੂ ਜੀ ਹੁਣਾਂ ਨੂੰ ਅਸੀਂ ਇੱਥੇ ਸਾਧਨ ਕਰਕੇ ਅਸੀਂ ਹਸਪੀਟਲ ਲੈ ਆਏ।
ਸੁਲੱਖਣ ਸਿੰਘ ਦੇ ਨਾਲ ਤੁਹਾਡੀ ਪਹਿਲਾਂ ਕੋਈ ਲੜਾਈ ਝਗੜਾ ਹੋਇਆ ਸੀ?
ਨਹੀਂ, ਸੁਰੱਖਿਆ ਨੇ ਚੰਨਣ ਸਿੰਘ।
ਚੰਨਣ ਸਿੰਘ। ਚੰਨਣ ਸਿੰਘ ਨਾਲ
ਹਾਂ
ਪਹਿਲਾਂ ਕੋਈ ਲੜਾਈ?
ਲੜਾਈ ਹੋਇਆ ਸੀ?
ਹਾਂਜੀ, ਤੂੰ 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 ਮੈਂ ਮੈਂ ਹੋਈ ਸੀ ਤੇ ਉਹਨਾਂ ਦੀ ਮਾਤਾ ਅਟੈਕ ਹੋਣ ਕਰਕੇ ਉਦੋਂ ਹੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ।
ਉਹਨੇ ਧੱਕਾ ਕਿਉਂ ਮਾਰਿਆ?
ਅਸੀਂ ਇਹੋ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਏ।
ਜਿਹੜੀ ਐਸਐਮਓ ਨੂੰ ਮਿਲ ਕੇ ਡੈਡ ਬੋਡੀ ਕਿਉਂ ਨਹੀਂ ਦੇਣ ਡਈ, ਕੀ ਕਹਿੰਦੀ ਉਹ?
ਉਹ ਪਹਿਲੇ ਤੇ ਉਹਨਾਂ ਨੇ ਸਾਈਨ ਕਰ ਦਿੱਤੇ ਨੇ ਤੇ ਬਾਅਦ ਸਾਡੇ ਕੋਲ ਰਸੀਦ ਵੀ ਹੈਗੀ ਆ। ਹੁਣ ਪਤਾ ਨਹੀਂ ਕੀ ਗੱਲ ਕਿਉਂ।
ਤੁਸੀਂ ਹੁਣ ਕੀ ਕੀਤਾ?
ਹਾਂਜੀ।
ਤੁਸੀਂ ਹੁਣ ਕੀ ਕੀਤਾ?
ਹੁਣ ਆ ਤੁਸੀਂ ਮੰਗ ਕੀਤਾ
ਹਾਂਜੀ, ਅਸੀਂ ਤਾਂ ਜਾਮ ਕੀਤਾ ਵੀ ਸਾਨੂੰ ਡੈੱਡ ਬੋਡੀ ਦਿੱਤੀ ਜਾਏ। ਸਾਡਾ ਵੀ 302 ਦਾ ਪਰਚਾ ਕੱਟਿਆ ਜਾਏ।
ਜਿਹਦੇ ਉੱਪਰ ਚਾਹੁੰਦੇ ਹੋ ਤੁਸੀਂ 302 ਲੱਗਣੀ?
ਹਾਂਜੀ, ਨਹੀਂ, ਅਸੀਂ 302 ਧੱਕਾ ਮਾਰਿਆ। ਧੱਕਾ।
ਸਵੇਰੇ ਆਏ ਆ ਇਹਨਾਂ ਦੇ ਕੋਲ, ਪੁਲਿਸ ਐਸਐਚਓ ਸਾਹਿਬ ਜਿਹੜਾ ਦਰਾਂਗਲਾ ਵਾ, ਉਹਦੇ ਕੋਲ ਆਏ ਆ। ਉਹਨੇ ਆ ਕੇ ਕਰਕੇ ਵੀ ਮੈਂ ਤੁਹਾਡੇ ਬਿਆਨ ਲੈਣਾ ਵਾ, ਡੀਐਸਪੀ ਸਾਹਿਬ ਨਾਲ ਗੱਲ ਹੋਈ ਕਿ ਸਾਨੂੰ ਮਜਬੂਰ ਨਾ ਕਰੋ, ਜੋ ਸਾਡੀ ਬਣਦੀ ਕਾਰਵਾਈ ਕਰੋ। ਮਸਲਾ ਇੱਦਾਂ ਜੀ, ਕੁਝ ਦਿਨ ਪਹਿਲਾਂ ਥੋੜੀ ਮਾੜੀ ਜੀ ਇਹਨਾਂ ਦਾ ਝੂਠਾ ਪਰਚਾ ਸੀ। ਐਸਐਚਓ ਨੇ ਇੱਕ ਬੰਦੇ ਨੂੰ ਅਟੈਕ ਆਇਆ ਲੇਡੀਜ਼ ਨੂੰ, ਉਹਦੇ ਬਿਆਨ ਲੈ ਕੇ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਨਹੀਂ ਕੀਤਾ, ਉੱਤੇ 302 ਦਾ ਪਰਚਾ ਪਰਿਵਾਰ ਦੇ ਉੱਤੇ ਕਰ ਦਿੱਤਾ। ਇਹ ਪਰਿਵਾਰ ਘਰੋਂ ਫਰਾਰ ਹੋ ਗਿਆ। ਜਦੋਂ ਪਰਚਾ ਕੱਟਿਆ ਗਿਆ, ਇੱਕ ਇਹਨਾਂ ਦਾ ਬੰਦਾ ਜਿਹੜਾ ਅਰੈਸਟ ਹੋ ਗਿਆ। ਉਹ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਇੱਕ ਬਜ਼ੁਰਗ ਆ, 80-85 ਸਾਲ ਦੀ ਉਮਰ ਆ, ਹਾਲੇ ਚੰਗਾ ਆਪਣਾ ਖੇਤੀਬਾੜੀ ਦਾ ਕੰਮ ਕਰਦਾ ਸੀ। ਉਹ ਆਪਣੀ ਹਵੇਲੀ ਦੇ ਵਿੱਚ ਪੱਠੇ ਪਾਉਣ ਵਾਸਤੇ ਗਿਆ ਵਾ। ਜਦੋਂ ਪੱਠੇ ਪਾਉਣ ਵਾਸਤੇ ਗਿਆ ਤੇ ਇਹ ਜਿਹੜਾ ਮੌਜੂਦਾ ਜਿਹੜਾ ਪਰਿਵਾਰ ਆ, ਇਹਨਾਂ ਉਹਦੇ ਉੱਤੇ ਜਾ ਕੇ ਹਵੇਲੀ ਤੇ ਹਮਲਾ ਕਰਤਾ। ਬੁੱਢੇ ਨੂੰ ਜਾ ਕੇ ਧੱਕੇ ਮਾਰਨੇ ਚਾਲੂ ਕਰਤੇ ਆ ਕਿ ਤੇਰੇ ਉੱਤੇ ਜਿਹੜਾ ਵਾ ਅਸੀਂ ਤੈਨੂੰ ਪੱਠੇ ਨਹੀਂ ਪਾਉਣ ਦੇਣੇ। ਜਦੋਂ ਬੁੱਢੇ ਨੂੰ ਧੱਕਾ ਮਾਰਿਆ, ਖੁਰਲੀ ਤੇ ਵੱਜਾ, ਉਹ ਵੱਜਦਿਆਂ ਸਾਰੇ ਜਿਹੜਾ ਕੋਮਾ ਦੇ ਵਿੱਚ ਚਲ ਗਿਆ। ਇਹਨਾਂ ਦੇ ਪਰਿਵਾਰ ਨੇ ਉੱਥੋਂ ਚੁੱਕਿਆ, ਹਸਪਤਾਲ ਸਿਵਲ 'ਚ ਲਿਆਂਦਾ। ਜਦੋਂ ਸਿਵਲ ਹਸਪਤਾਲ ਲਿਆਂਦਾ ਤੇ ਇੱਥੇ ਲਿਆ ਕੇ ਇਹਨਾਂ ਨੇ ਜਦੋਂ ਉਹਨਾਂ ਨੂੰ ਐਡਮਿਟ ਕਰਾਉਣੇ, ਆਂਦੇ ਵੀ ਸਾਡੇ ਕੋਲ ਸੀਰੀਅਸ, ਸਾਡੇ ਕੋਲ ਇੱਥੇ ਨਹੀਂ ਹੈਗੀ। ਇਹ ਬਾਅਦ ਚ ਦੂਜੇ ਹਸਪਤਾਲ ਦੇ ਵਿੱਚ ਲੈ ਗਏ ਆ, ਉੱਥੇ 5-6 ਦਿਨ ਰੱਖਿਆ। ਉਹ ਫੇਰ ਆਂਦੇ ਵੀ ਸਾਡੇ ਕੋਲ ਨਹੀਂ, ਇੱਥੋਂ ਤੁਸੀਂ ਸਿਵਲ ਹਸਪਤਾਲ ਲੈ ਜਾਓ। ਜਦੋਂ ਕੱਲ੍ਹ ਦਾ ਸਿਵਲ ਹਸਪਤਾਲ ਲੈ ਕੇ ਆਏ ਆ, ਫੇਰ 6-7 ਤਰੀਕ ਦਾ ਆਪਣਾ ਕੱਲ੍ਹ ਦਾ ਲਿਆਂਦਾ ਵਾ, ਸਿਵਲ ਹਸਪਤਾਲ ਲਿਆ ਕੇ ਐਡਮਿਟ ਕਰਾਇਆ। ਅੱਜ ਸਵੇਰੇ ਮਨੇਰੇ 2:30 ਵਜੇ ਡੈਥ ਹੋ ਗਈ ਆ। 2:30 ਵਜੇ ਦਾ ਮਸ਼ੀਨ ਚਲਾਇਆ, ਅਸੀਂ ਤਿੰਨ ਵਾਰਾਂ ਚਾਰ ਵਾਰਾਂ ਆਏ ਆ ਐਸਐਮਓ ਕੋਲ, ਸਭ ਕੋਲ ਸਾਡੀ ਡੈੱਡ ਬੋਡੀ ਦਿੱਤੀ ਜਾਵੇ। ਉਹਨਾਂ ਪਹਿਲਾਂ ਸਾਨੂੰ ਲਿਖਤੀ ਰੂਪ 'ਚ ਦੇ ਦਿੱਤਾ, ਲਿਖਤੀ ਰੂਪ ਦੇ ਵਿੱਚ ਆ ਕਿ ਆਪਣੀ ਤੁਸੀਂ ਡੈੱਡ ਬੋਡੀ ਲੈ ਜਾਓ। ਸਾਈਨ ਵੀ ਆ ਥੱਲੇ ਕੀਤੇ ਆ, ਇਹ ਸਾਈਨ ਕਰਕੇ ਸਾਨੂੰ ਦੇ ਦਿੱਤੇ ਆ। ਅਸੀਂ ਡੈੱਡ ਬੋਡੀ ਕਰਨ ਗਏ, ਮਗਰੋਂ ਐਸਐਚਓ ਸਾਹਿਬ ਆਏ, ਐਸਐਚਓ ਸਾਹਿਬ ਨੇ ਗੱਲ ਕੀਤੀ ਆ ਤੇ ਉਹਨਾਂ ਨੇ ਸਾਨੂੰ ਡੈੱਡ ਬੋਡੀ ਦਿੱਤੀ, ਰੋਕ ਦਿੱਤੀ ਆ। ਉਹ ਤੋਂ ਬਾਅਦ 'ਚ ਅਸੀਂ ਡੈੱਡ ਬੋਡੀ ਹੋਣ ਲਈ ਫਿਰ ਗਏ ਐਸਐਮਓ ਕੋ ਕਿ ਸਰ, ਸਾਡੀ ਡੈੱਡ ਬੋਡੀ ਦਿੱਤੀ ਆ, ਡੈੱਡ ਬੋਡੀ ਕਿਉਂ ਰੱਖ ਰਹੇ ਜੇ? ਸਾਨੂੰ ਦਿੱਤੀ ਜਾਵੇ ਜਿਹੜੀ ਬਣਦੀ, ਅਸੀਂ ਪਰਿਵਾਰਕ ਮੈਂਬਰ ਆ, ਸਾਨੂੰ ਦਿੱਤੀ ਜਾਵੇ, ਅਸੀਂ ਬਜ਼ੁਰਗ ਦਾ ਕੋਈ ਨਾ ਕੋਈ ਕਰੀਏ। ਉਹ ਆਂਦੇ ਵੀ ਨਹੀਂ, ਅਸੀਂ ਕਰਨੀ ਨਹੀਂ ਆ। ਅੱਗੋਂ ਬੋਲਣ ਦਾ ਪਿਆ। ਜਿਹੜੀ ਆ ਕਾਪੀ ਤੁਹਾਨੂੰ ਦਿੱਤੀ ਆ, ਇਹ ਨਾਲ ਫੜ ਕੇ ਪਾੜ ਦਿੱਤੀ, ਸਾਈਨ ਕੱਟ ਕੇ।
ਤੁਸੀਂ ਕੀ ਮੰਗ ਕਰਦੇ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਪਹਿਲਾਂ ਐਸਐਮ ਜੋ ਜਥੇਬੰਦੀ ਦਾ ਦੁਰਵਿਵਹਾਰ ਕੀਤਾ, ਉਹਦੀ ਆ ਕੇ ਸਾਨੂੰ ਜੋ ਵੀ ਆਪਣਾ ਸਫਾਈ ਦਿੱਤੀ ਜਾਵੇ ਤੇ ਪੁਲਿਸ ਨੂੰ ਕੋਈ ਦਿਨ ਕਹਿੰਦੇ ਆ ਕਿ ਜੋ ਉਹਨਾਂ ਉੱਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ। ਜਦ ਤੱਕ 302 ਦਾ ਪਰਚਾ ਦਰਜ ਨਹੀਂ ਹੁੰਦਾ, ਤਦ ਤੱਕ ਅਸੀਂ ਨਾ ਪੋਸਟਮਾਰਟਮ ਕਰਾਵਾਂਗੇ, ਨਾ ਸੰਸਕਾਰ ਕਰਾਂਗੇ। ਉਹਨਾਂ ਦੇ ਉੱਤੇ 302 ਦਾ ਪਰਚਾ ਦਰਜ ਕਰਾ ਕੇ ਫਿਰ ਪਾਵਾਂਗੇ।
ਜਦੋਂ ਤੁਸੀਂ ਪਹਿਲੇ ਦਿਨ ਇੱਥੇ ਲੈ ਕੇ ਆਏ ਹੋ, ਬਾਅਦ ਵਿੱਚ ਦੂਸਰੇ ਹਸਪਤਾਲ 'ਚ ਲੈ ਗਏ, ਤਾਂ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਤੁਹਾਡੇ ਵੱਲੋਂ?
ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਆਉਂਦੇ ਰਹੇ ਆ ਬਿਆਨ ਲੈਣ ਵਾਸਤੇ ਤੇ ਬੰਦਾ ਜਿਹੜਾ ਬਿਆਨ ਦੇਣ ਜੋਗਾ ਨਹੀਂ। ਆਏ ਆ ਪਰਿਵਾਰ ਦੇ ਬਿਆਨ ਲੈ ਲਓ ਤੇ ਨਹੀਂ ਇਹ ਪਰਿਵਾਰ ਦੇ ਬਿਆਨ ਨਹੀਂ ਲੈਣੇ, ਉਹਨਾਂ ਦੇ ਬਿਆਨ ਲੈਣੇ ਆ।
ਹੁਣ ਮਨਾ ਕਿਉਂ ਕਰਦੀ ਪਈ ਐਸਐਮਓ? ਡੈਡ ਬੋਡੀ ਕਿਉਂ ਨਹੀਂ ਦੇਣੀ, ਕਿਉਂ ਮਨਾ ਕਰਦੀ ਪਈ ਹੈ?
ਕਿਉਂ ਪਤਾ ਨਹੀਂ ਸਾਨੂੰ, ਇਹ ਪੁਲਿਸ ਦੇ ਨਾਲ ਮਿਲੀ ਭੁਗਤ, ਸਾਨੂੰ ਨਹੀਂ ਕੋਈ ਪਤਾ ਕਿ ਕਿਉਂ ਨਹੀਂ ਲੈ ਰਹੀ।
ਆਪਣੇ
ਧਰਨਾ ਉਹਨਾਂ ਨੇ ਡੈਥ ਕਰਕੇ ਨਹੀਂ ਲਗਾਇਆ ਹੈਗਾ। ਪੇਸ਼ੈਂਟ ਸਾਡੇ ਕੋਲ 3-4 ਦਿਨ ਪਹਿਲਾਂ ਤੋਂ ਹੀ ਦਾਖਲ ਸੀ। ਪੇਸ਼ੈਂਟ 4-5 ਦਿਨ ਪਹਿਲਾਂ ਆਇਆ ਸੀ ਹਿਸਟਰੀ ਆਫ ਫਾਲ ਕਰਕੇ, ਜਿਹੜਾ ਕਿ ਡਾਕਟਰ ਨੇ ਮੈਨੂੰ ਦੱਸਿਆ ਹੈਗਾ। ਠੀਕ ਹੈ, ਹਿਸਟਰੀ ਆਫ ਫਾਲ ਕਰਕੇ ਆਇਆ ਸੀ। ਇਹਦੇ ਕੁਝ ਚੈਸਟ ਇੰਜਰੀ ਵੀ ਸੀ ਤੇ ਡਾਕਟਰ ਨੇ ਇਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਸੀ, ਬਟ ਇਹ ਅੰਮ੍ਰਿਤਸਰ ਨਹੀਂ ਗਏ, ਇਹ ਡਾਕਟਰ ਅਬਰੋਲ ਦੇ ਚਲੇ ਗਏ। ਅੱਛਾ, ਡਾਕਟਰ ਅਬਰੋਲ ਦੇ ਇਹਨਾਂ ਨੇ ਪਹਿਲਾਂ ਟਰੀਟਮੈਂਟ ਕਰਾਇਆ, ਉਸ ਤੋਂ ਬਾਅਦ ਫਿਰ ਇਹ ਉੱਥੋਂ ਦੀ ਫਿਰ ਸਾਡੇ ਕੋਲ ਸ਼ਿਫਟ ਹੋ ਗਏ 3-4 ਦਿਨਾਂ ਬਾਅਦ। 3-4 ਦਿਨ ਪਹਿਲਾਂ ਇਹ ਸਾਡੇ ਕੋਲ ਹੀ ਆ ਗਏ ਸੀ। ਅੱਛਾ, ਫਿਰ ਰਾਤ ਨੂੰ ਇਹਨਾਂ ਨੂੰ ਸੀਰੀਅਸਨੈਸ ਵੀ ਦੱਸੀ ਗਈ, ਪੇਸ਼ੈਂਟ ਦੇ ਅਟੈਂਡੈਂਟਸ ਨੂੰ, ਸਭ ਨੂੰ ਸੀਰੀਅਸਨੈਸ ਆਫ ਪੇਸ਼ੈਂਟ ਦੱਸੀ ਗਈ ਸੀ। ਡਾਕਟਰ ਵੱਲੋਂ ਉਹਨਾਂ ਨੂੰ ਪਹਿਲਾਂ ਆਲਰੇਡੀ ਅੰਮ੍ਰਿਤਸਰ ਰੈਫਰ ਕੀਤਾ ਸੀ, ਬਟ ਆਪਣੇ ਆਪ ਉਹ ਆਪਣੀ ਮਰਜ਼ੀ ਨਾਲ ਹੀ ਇੱਥੇ ਸਾਡੇ ਹਸਪੀਟਲ 'ਚ ਰਹਿ ਰਹੇ ਸੀ। ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਜਾ ਸਕਦੇ, ਤੁਸੀਂ ਇੱਥੇ ਹੀ ਇਲਾਜ ਕਰੋ। ਅਸੀਂ ਉਹਨਾਂ ਤੋਂ ਸਾਈਨ ਵੀ ਲਏ ਹੋਏ ਆ, ਬਕਾਇਦਾ ਸਾਰਾ ਕੁਝ ਦੱਸਿਆ ਹੋਇਆ ਉਹਨਾਂ ਨੂੰ। ਠੀਕ ਹੈ, ਉਸ ਤੋਂ ਬਾਅਦ ਰਾਤ ਪੇਸ਼ੈਂਟ ਦੀ ਡੈਥ ਹੋ ਗਈ। ਸਵੇਰੇ ਮਾਰਨਿੰਗ 'ਚ ਮੇਰੇ ਕੋਲ ਆਇਆ ਕਿ ਸਾਨੂੰ ਜਿਹੜੀ ਹੈ ਇਹ ਜਿਹੜੀ ਹੈ ਡੈੱਡ ਬੋਡੀ ਸਾਨੂੰ ਹੈਂਡਓਵਰ ਕਰ ਦਿੱਤੀ ਜਾਏ। ਡੈੱਡ ਬੋਡੀ ਅਸੀਂ ਮੋਰਚਰੀ 'ਚ ਰੱਖੀ ਹੋਈ ਸੀ ਤੇ ਮੈਨੂੰ ਨਹੀਂ ਪਤਾ ਨਹੀਂ ਲੱਗਿਆ ਕਿ ਮਤਲਬ ਪੇਸ਼ੈਂਟ ਜਿਹੜਾ ਉਹ ਸੇਮ ਹੀ ਹੈਗਾ। ਮੈਂ ਉਹਨੂੰ ਅਲਾਓ ਕਰਤਾ, ਲੇਕਿਨ ਮੇਰੇ ਜਿਹੜੇ ਡਾਕਟਰ ਐਮਰਜੈਂਸੀ ਸੀ, ਉਹਨਾਂ ਨੇ ਕਿਹਾ ਕਿ ਮੈਮ, ਇਹ ਜਿਹੜਾ ਕੇਸ ਹੈ ਇਹ ਪੁਲਿਸ ਕੇਸ ਹੈਗਾ, ਪੇਸ਼ੈਂਟ ਜਿਹੜੇ ਹੈ ਆਲਰੇਡੀ ਇਹਨਾਂ ਦਾ ਕੋਈ ਪ੍ਰੋਬਲਮ ਹੈ ਤੇ ਇਸ ਕਰਕੇ ਪੁਲਿਸ ਦੀ ਇਜਾਜ਼ਤ ਤੋਂ ਬਿਨਾਂ ਅਸੀਂ ਇਹਨਾਂ ਨੂੰ ਡੈੱਡ ਬੋਡੀ ਹੈਂਡਓਵਰ ਨਹੀਂ ਕਰਨੀ। ਬਸ ਇੰਨੀ ਗੱਲ ਹੋਈ ਹੈ। ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਡੈੱਡ ਬੋਡੀ ਜਿਹੜੀ ਹੈ ਪੁਲਿਸ ਦੀ ਇਜਾਜ਼ਤ ਤੋਂ ਬਿਨਾਂ, ਪੁਲਿਸ ਵਾਲੇ ਸਾਡੇ ਕੋਲ ਕਹਿਣਗੇ ਕਿ ਹਾਂ ਵੀ ਇਹਦਾ ਪੋਸਟਮਾਰਟਮ ਹੋ ਗਿਆ ਹੈ ਜਾਂ ਜੋ ਵੀ ਹੈ, ਤਾਂ ਇਸ ਤੋਂ ਬਾਅਦ ਅਸੀਂ ਡੈੱਡ ਬੋਡੀ ਦੇਣੀ ਹੈ। ਤੇ ਬਸ ਮੈਂ ਇੰਨੀ ਗੱਲ ਕਹੀ ਉਹਨਾਂ ਨੂੰ ਕਿ ਪੁਲਿਸ ਵਾਲੇ ਆ ਜਾਂਦੇ ਆ, ਅਗਰ ਉਹ ਕਹਿ ਦਿੰਦੇ ਆ ਕਿ ਹਾਂ ਵੀ ਸਾਨੂੰ ਇਹਨਾਂ ਨੂੰ ਡੈੱਡ ਬੋਡੀ ਦੇ ਦਿਓ।
ਇਹ ਕਹਿੰਦੇ ਵੀ ਸਾਡਾ
ਵਿਵਹਾਰ ਉਹਨਾਂ ਨੇ ਕੀਤਾ ਮੇਰੇ ਨਾਲ ਆ ਕੇ, ਮੇਰੇ ਆਫਿਸ ਦਾ ਆ ਕੇ ਮੇਰੇ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ, ਗਲਤ ਬੋਲ ਰਹੇ ਸੀ ਮੈਨੂੰ ਕਿ ਤੁਸੀਂ ਪਹਿਲਾਂ ਸਾਨੂੰ ਅਲਾਓ ਕਰਤਾ, ਫਿਰ ਤੁਸੀਂ ਹੁਣ ਸਾਨੂੰ ਡੈੱਡ ਬੋਡੀ ਕਿਉਂ ਨਹੀਂ ਦੇ ਰਹੇ? ਮੈਂ ਕਿਹਾ ਨਹੀਂ ਦੇਣੀ। ਕਹਿੰਦੇ ਅਸੀਂ ਧਰਨਾ ਲਾ ਦੇਵਾਂਗੇ।
ਹੁਣ ਧਰਨਾ ਚੁਕਾ ਦਿੱਤਾ ਗਿਆ?
ਹੁਣ ਧਰਨਾ ਲਗਾਇਆ ਗਿਆ ਉਹਨਾਂ ਵੱਲੋਂ।
ਮੈਂ ਫਿਰ ਪੁਲਿਸ ਨੂੰ ਇਨਫੋਰਮ ਕਰਤਾ ਸੀ। ਮੈਂ ਆਪਣੇ ਡੀਐਸਪੀ ਨੂੰ, ਜਿਹੜੇ ਲੋਕਲ ਹੈਗੇ, ਉਹਨਾਂ ਨੂੰ ਇਨਫੋਰਮ ਕੀਤਾ, ਐਸਐਚਓ ਨੂੰ ਵੀ ਇਨਫੋਰਮ ਕੀਤਾ ਕਿ ਨਿਊਸੈਂਸ ਕ੍ਰੀਏਟ ਕਰ ਰਹੇ ਹੈ ਤੇ ਦੇਖੋ।
ਉਹ ਆ ਗਏ ਜੀ ਮੌਕੇ ਤੇ? ਮੌਕੇ ਤੇ ਆ ਗਏ ਜੀ ਉਹ?
ਹਾਂ, ਉਹ ਪੁਲਿਸ ਵਾਲੇ ਆ ਗਏ।
ਨਾ ਦਰਾਂਗਲੇ ਦਾ ਮਸਲਾ ਸੀ ਇਹ। ਇਹ ਕੋਈ ਬਜ਼ੁਰਗ ਸੀ, 85 ਸਾਲ ਉਮਰ ਸੀ। ਕੁਛ ਦਿਨ ਪਹਿਲਾਂ ਕਿਤੇ ਕਿਤੇ ਇਹਦੇ ਨਾਲ ਸੱਟ ਲੱਗੀ ਸਿਰ 'ਚ, ਤੇ ਇਹਨਾਂ ਦੇ ਕਹਿਣ ਮੁਤਾਬਕ ਜੀ ਕਿਸੇ ਨਾਲ ਲਾਗੇ ਉਹਨਾਂ ਦੇ ਗੁਆਂਢੀ ਪਹਿਲਾਂ ਉਹਨਾਂ ਦਾ ਇੱਕ ਆਪਸ 'ਚ ਮੁਕੱਦਮਾ ਦਰਜ ਹੋਇਆ, ਲੜਾਈ ਝਗੜਾ ਹੋਇਆ ਸੀ। ਉਸ ਲਖਨ ਸਿੰਘ ਐਂਡ ਪਾਰਟੀ ਉਹਦੇ ਬੱਚੇ ਸੀ, ਉਹਨਾਂ ਨਾਲ ਲੜਾਈ ਹੋਈ ਸੀ। ਉਹਨਾਂ ਦੀ ਬਜ਼ੁਰਗ ਜਿਹੜੀ ਮਾਤਾ ਸੀ, ਉਹਦੀ ਡੈਥ ਹੋਈ ਸੀ। ਉਹਦੇ 'ਚ ਇਹਨਾਂ ਦੇ ਬਜ਼ੁਰਗ ਸੀ ਸਾਹਿਬ ਦਲੀਪ ਸਿੰਘ ਜੀ, ਤੇ ਉਹਨਾਂ ਦਾ ਕਦੇ ਧੱਕਾ ਦੇਣ ਨਾਲ ਕਦੇ ਡਿੱਗਣ ਸੱਟ ਲੱਗ ਗਈ ਇਹਨਾਂ ਦੇ ਦੱਸਣ ਮੁਤਾਬਕ। ਉਹ ਜਿਹੜੇ ਹੁਣ ਆਏ ਇਹਨਾਂ ਨੂੰ ਮਿਲੇ ਆ, ਉਹ ਪਰਚਾ ਦਰਜ ਕੀਤਾ ਜਾ ਰਿਹਾ। ਦੌਰਾਨੇ ਤਫਤੀਸ਼ ਜੋ ਫੈਕਟ ਸਹੀ ਸਾਹਮਣੇ ਆਏ, ਉਹਦੇ ਮੁਤਾਬਕ ਕਾਰਵਾਈ ਗਾਂਹ ਅਗਲੀ ਜੋ ਤਫਤੀਸ਼ ਕੀਤੀ ਜਾਏਗੀ।
ਸਰ, ਇਹ ਕਹਿ ਰਹੇ ਕਿ ਲਾਸ਼ ਨਹੀਂ ਦਿੱਤੀ ਜਾ ਰਹੀ, ਡੈਡ ਬਾਡੀ।
ਨਹੀਂ, ਲਾਸ਼ ਹੁਣ ਪੋਸਟਮਾਰਟਮ ਤੋਂ ਬਾਅਦ ਦਿੱਤੀ ਦਾਂਗੇ ਜੀ।
ਧਰਨਾ ਸਮਾਪਤ ਕਰਾਤਾ ਜੀ?
ਹਾਂ, ਧਰਨਾ ਹੋ ਗਿਆ, ਚੁੱਕਿਆ ਗਿਆ ਜੀ ਧਰਨਾ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.